ਜੋ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਸਾਡੇ ਸੰਘਰਸ਼ ਕਰਕੇ ਲਾਗੂ ਨਹੀਂ ਕਰ ਸਕੀ, ਉਹ ਅੱਜ ਸਾਡੇ ਹੀ ਆਪਣੀ ਸਰਕਾਰ, ਜਿਹਦਾ ਕਿ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨ ਦਾ ਪੁੱਤਰ ਦੱਸਦਾ, ਉਸ ਦੀ ਆ ਮੈਨੂੰ ਚਿੱਠੀ ਪ੍ਰਾਪਤ ਹੋਈ ਹੈ ਕਿ ਉਹਨਾਂ ਨੇ ਲਾਗੂ ਕਰ ਦਿੱਤੇ। ਦਾਣਾ ਮੰਡੀਆਂ ਜਿਹੜੀਆਂ ਸਾਡਾ ਅਰਥ ਵਿਵਸਥਾ ਦਾ ਮੂਲ ਆਧਾਰ ਹੈ ਇਹਨਾਂ ਨੇ ਜਿਹੜੇ ਕਾਰਪੋਰੇਟ ਅਦਾਰਿਆਂ ਦੇ ਇੱਥੇ ਸੈਲੋ ਬਣੇ ਹੋਏ ਆ, ਉਹਨਾਂ ਨੂੰ ਮੰਡੀ ਡਿਕਲੇਅਰ ਕਰਤਾ ਹੈ।
ਜੀ,
ਹੁਣ ਡਾਇਰੈਕਟ ਉੱਥੇ ਸਿੱਧੀ ਕਣਕ ਹੈ ਜਿਹੜੀ ਜਾ ਸਕਦੀ ਹੈ ਤੇ ਉਹ ਖਰੀਦ ਕਰ ਸਕਦੇ ਆ ਮੰਡੀ ਦੇ ਨਾਮ ਤੇ, ਤੇ ਉਹ ਆੜ੍ਹਤੀਆਂ ਨੂੰ ਕਮਿਸ਼ਨ ਭੇਜ ਦੇਣਗੇ ਸਾਲ 2 ਸਾਲ, ਉਸ ਤੋਂ ਬਾਅਦ ਉਹਨਾਂ ਦਾ ਹੀ ਬੰਦ ਹੋ ਜਾਣਾ। ਇਹਦੇ ਨਾਲ ਕੀ ਹੋਣਾ ਹੈ? ਸਾਡੀਆਂ ਮੰਡੀਆਂ ਬੰਦ ਹੋ ਜਾਣੀਆਂ, ਜਿਹਦੇ ਇਰਦ ਗਿਰਦ ਸਾਰੀ ਅਰਥ ਵਿਵਸਥਾ ਘੁੰਮਦੀ ਹੈ। ਦੇਖੋ, ਇਹਦੇ ਨਾਲ ਸਾਡੀਆਂ ਮੰਡੀਆਂ ਬੰਦ ਹੋਣੀਆਂ, ਇਹਦੇ ਨਾਲ ਸਾਡੀ ਲੇਬਰ ਦਾ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੀ ਹੈ, ਜਿਹਦੇ ਘਰ ਇਸ ਤੇ ਹੀ ਪਲਦੇ ਹੈ, ਉਹ ਬੰਦ ਹੋ ਜਾਣੇ। ਸਾਡੇ ਟਰਾਂਸਪੋਰਟਰ ਜਿਹੜੇ ਉਡੀਕਦੇ ਰਹਿੰਦੇ ਵੀ 4 ਦਿਨ ਮੰਡੀਆਂ ਦੇ ਆਣਗੇ ਤਾਂ ਸਾਡੀ ਟਰਾਂਸਪੋਰਟ ਚੱਲੇਗੀ, ਅਸੀਂ ਪੈਸੇ ਕਮਾਵਾਂਗੇ, ਉਹਨਾਂ ਦੇ ਘਰ ਇਸ ਤੇ ਚੱਲਦੇ, ਉਹਨਾਂ ਦੇ ਚੁੱਲ੍ਹੇ ਸੁੰਨੇ ਹੋ ਜਾਣੇ ਆ। ਇਸੇ ਤਰ੍ਹਾਂ ਸਾਡੇ ਦੁਕਾਨਦਾਰ, ਬਾਜ਼ਾਰ, ਸਾਰੀ ਰੌਣਕ ਹੈ ਜਿਹੜੀ ਸਾਡੇ ਪੰਜਾਬ ਦੀ ਅਰਥ ਵਿਵਸਥਾ ਬਿਲਕੁਲ ਖਤਮ ਹੋ ਜਾਣੀ ਹੈ। ਇਹ ਕੇਂਦਰ ਸਰਕਾਰ ਨਹੀਂ ਕਰ ਸਕਦੀ। ਤੁਸੀਂ ਦੇਖੋ, ਉਹਨਾਂ ਨੇ ਇਹ ਕਾਨੂੰਨ ਲੈ ਕੇ ਆਂਦੇ ਸੀ, ਲੇਕਿਨ ਕਿਸਾਨਾਂ ਨੇ ਸੰਘਰਸ਼ ਕਰਿਆ, ਸਾਰਾ ਪੰਜਾਬ ਉਹਨਾਂ ਦੇ ਨਾਲ ਲੱਗਿਆ, ਉਹਨਾਂ ਨੂੰ ਪਿੱਛੇ ਹਟਣਾ ਪਿਆ। ਸਿੱਟਾ ਇਹਨਾਂ ਨੂੰ ਭੁਗਤਣਾ ਪਏਗਾ। ਪੰਜਾਬ ਫੇਰ ਸੰਘਰਸ਼ ਵਿੱਚ ਝੋਕਣ ਵਾਸਤੇ ਇਹਨਾਂ ਨੇ ਤਿਆਰ ਕਰਤਾ ਹੈ। ਇਸ ਕਰਕੇ ਮੈਂ ਕੇਂਦਰ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਰੰਤ ਇਸ ਚਿੱਠੀ ਨੂੰ ਵਾਪਸ ਲਓ ਤੇ ਦਾਣਾ ਮੰਡੀਆਂ ਤੇ ਆੜ੍ਹਤ ਦਾ ਕੰਮ ਹਮੇਸ਼ਾ ਤੋਂ ਬਹੁਤ ਵਧੀਆ ਚੱਲਦਾ ਆਇਆ, ਉਸੇ ਤਰ੍ਹਾਂ ਚੱਲਣ ਦਿਓ। ਜੋ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਸਾਡੇ ਸੰਘਰਸ਼ ਕਰਕੇ ਲਾਗੂ ਨਹੀਂ ਕਰ ਸਕੀ, ਉਹ ਅੱਜ ਸਾਡੇ ਹੀ ਆਪਣੀ ਸਰਕਾਰ, ਜਿਹਦਾ ਕਿ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨ ਦਾ ਪੁੱਤਰ ਦੱਸਦਾ, ਉਸ ਦੀ ਆ ਮੈਨੂੰ ਚਿੱਠੀ ਪ੍ਰਾਪਤ ਹੋਈ ਹੈ ਕਿ ਉਹਨਾਂ ਨੇ ਲਾਗੂ ਕਰ ਦਿੱਤੇ। ਦਾਣਾ ਮੰਡੀਆਂ ਜਿਹੜੀਆਂ ਸਾਡਾ ਅਰਥ ਵਿਵਸਥਾ ਦਾ ਮੂਲ ਆਧਾਰ ਹੈ ਇਹਨਾਂ ਨੇ ਜਿਹੜੇ ਕਾਰਪੋਰੇਟ ਅਦਾਰਿਆਂ ਦੇ ਇੱਥੇ ਸੈਲੋ ਬਣੇ ਹੋਏ ਆ, ਉਹਨਾਂ ਨੂੰ ਮੰਡੀ ਡਿਕਲੇਅਰ ਕਰਤਾ ਹੈ।
ਜੀ,
ਹੁਣ ਡਾਇਰੈਕਟ ਉੱਥੇ ਸਿੱਧੀ ਕਣਕ ਹੈ ਜਿਹੜੀ ਜਾ ਸਕਦੀ ਹੈ ਤੇ ਉਹ ਖਰੀਦ ਕਰ ਸਕਦੇ ਆ ਮੰਡੀ ਦੇ ਨਾਮ ਤੇ, ਤੇ ਉਹ ਆੜ੍ਹਤੀਆਂ ਨੂੰ ਕਮਿਸ਼ਨ ਭੇਜ ਦੇਣਗੇ ਸਾਲ 2 ਸਾਲ, ਉਸ ਤੋਂ ਬਾਅਦ ਉਹਨਾਂ ਦਾ ਹੀ ਬੰਦ ਹੋ ਜਾਣਾ। ਇਹਦੇ ਨਾਲ ਕੀ ਹੋਣਾ ਹੈ? ਸਾਡੀਆਂ ਮੰਡੀਆਂ ਬੰਦ ਹੋ ਜਾਣੀਆਂ, ਜਿਹਦੇ ਇਰਦ ਗਿਰਦ ਸਾਰੀ ਅਰਥ ਵਿਵਸਥਾ ਘੁੰਮਦੀ ਹੈ। ਦੇਖੋ, ਇਹਦੇ ਨਾਲ ਸਾਡੀਆਂ ਮੰਡੀਆਂ ਬੰਦ ਹੋਣੀਆਂ, ਇਹਦੇ ਨਾਲ ਸਾਡੀ ਲੇਬਰ ਦਾ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੀ ਹੈ, ਜਿਹਦੇ ਘਰ ਇਸ ਤੇ ਹੀ ਪਲਦੇ ਆ, ਉਹ ਬੰਦ ਹੋ ਜਾਣੇ। ਸਾਡੇ ਟਰਾਂਸਪੋਰਟਰ ਜਿਹੜੇ ਉਡੀਕਦੇ ਰਹਿੰਦੇ ਵੀ 4 ਦਿਨ ਮੰਡੀਆਂ ਦੇ ਆਣਗੇ ਤਾਂ ਸਾਡੀ ਟਰਾਂਸਪੋਰਟ ਚੱਲੇਗੀ, ਅਸੀਂ ਪੈਸੇ ਕਮਾਵਾਂਗੇ, ਉਹਨਾਂ ਦੇ ਘਰ ਇਸ ਤੇ ਚੱਲਦੇ, ਉਹਨਾਂ ਦੇ ਚੁੱਲ੍ਹੇ ਸੁੰਨੇ ਹੋ ਜਾਣੇ ਆ। ਇਸੇ ਤਰ੍ਹਾਂ ਸਾਡੇ ਦੁਕਾਨਦਾਰ, ਬਾਜ਼ਾਰ, ਸਾਰੀ ਰੌਣਕ ਹੈ ਜਿਹੜੀ ਸਾਡੇ ਪੰਜਾਬ ਦੀ ਅਰਥ ਵਿਵਸਥਾ ਬਿਲਕੁਲ ਖਤਮ ਹੋ ਜਾਣੀ ਹੈ। ਇਹ ਕੇਂਦਰ ਸਰਕਾਰ ਨਹੀਂ ਕਰ ਸਕਦੀ। ਤੁਸੀਂ ਦੇਖੋ, ਉਹਨਾਂ ਨੇ ਇਹ ਕਾਨੂੰਨ ਲੈ ਕੇ ਆਂਦੇ ਸੀ, ਲੇਕਿਨ ਕਿਸਾਨਾਂ ਨੇ ਸੰਘਰਸ਼ ਕਰਿਆ, ਸਾਰਾ ਪੰਜਾਬ ਉਹਨਾਂ ਦੇ ਨਾਲ ਲੱਗਿਆ, ਉਹਨਾਂ ਨੂੰ ਪਿੱਛੇ ਹਟਣਾ ਪਿਆ। ਸਿੱਟਾ ਇਹਨਾਂ ਨੂੰ ਭੁਗਤਣਾ ਪਏਗਾ। ਪੰਜਾਬ ਫੇਰ ਸੰਘਰਸ਼ ਵਿੱਚ ਝੋਕਣ ਵਾਸਤੇ ਇਹਨਾਂ ਨੇ ਤਿਆਰ ਕਰਤਾ ਹੈ। ਇਸ ਕਰਕੇ ਮੈਂ ਕੇਂਦਰ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਰੰਤ ਇਸ ਚਿੱਠੀ ਨੂੰ ਵਾਪਸ ਲਓ ਤੇ ਦਾਣਾ ਮੰਡੀਆਂ ਤੇ ਆੜ੍ਹਤ ਦਾ ਕੰਮ ਹਮੇਸ਼ਾ ਤੋਂ ਬਹੁਤ ਵਧੀਆ ਚੱਲਦਾ ਆਇਆ, ਉਸੇ ਤਰ੍ਹਾਂ ਚੱਲਣ ਦਿਓ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।